ਖਨੌਰੀ ਬਾਰਡਰ ਤੇ ਜੋ ਹਾਲਾਤ ਦੇਖੇ ਨੇ, ਜੋ ਸਰਕਾਰ ਸੈਂਟਰ ਵੱਲੋਂ ਬਣਾਏ ਗਏ ਨੇ, ਤੇ ਉਹਦੇ ਲਈ ਮੈਂ ਸਰਕਾਰ ਨੂੰ ਇੱਕ ਚੈਲੰਜ ਦੇਣਾ ਚਾਹੁੰਦੀ ਹਾਂ ਕਿ ਸਾਡਾ ਜਾਨ ਤੋਂ ਪਿਆਰਾ ਬਾਪੂ ਜੇ ਅੱਜ ਅੰਨਦਾਤਾ ਭੁੱਖ ਹੜਤਾਲ ਤੇ ਹੈ, ਤੇ ਲੋਕਾਂ ਨੂੰ ਰਜਾਣ ਵਾਲਾ, ਪੂਰੀ ਦੁਨੀਆ ਨੂੰ ਰਜਾਣ ਵਾਲੇ ਕੀ ਸੋਚਦੇ ਹੋਣਗੇ ਤੇ ਕੀ ਉਹਨਾਂ ਨੇ ਕਰਨਾ? ਪਰ ਇੱਕ ਨਾ ਇੱਕ ਦਿਨ ਪਛਤਾਵਾ ਤੁਹਾਡੇ ਪੱਲੇ ਜ਼ਰੂਰ ਰਹਿ ਜਾਊਗਾ। ਜਿਹੜੇ ਲੋਕ ਅੱਜ ਤੱਕ ਘਰੋਂ ਬਾਹਰ ਨਹੀਂ ਨਿਕਲੇ ਤੇ ਖਨੌਰੀ ਬਾਰਡਰਾਂ ਤੇ ਜਿੱਥੇ ਸਾਡੇ ਸੰਘਰਸ਼ ਚੱਲ ਰਹੇ ਨੇ ਨਹੀਂ ਆਏ, ਉਹ ਜ਼ਰੂਰ ਇੱਕ ਨਾ ਇੱਕ ਦਿਨ ਪਛਤਾਵਾ ਲੈ ਕੇ ਜਾਣਗੇ। ਪਰ ਅਸੀਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਨਰੋਲ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਾਢੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਾ ਕੇ, ਹਰ ਘਰ ਦੇ ਵਿੱਚ, ਹਰ ਚੁੱਲ੍ਹੇ ਤੇ ਜਾ ਕੇ ਇਹ ਆਵਾਜ਼ ਹੈ ਜਿਹੜੀ ਘਰ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਲਵਾਂਗੇ ਤੇ ਘੱਟੋ ਘੱਟ ਵੀਹ ਪਰਿਵਾਰਾਂ ਨੂੰ ਜਿਹੜਾ ਜਗਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਸੰਘਰਸ਼ ਨੂੰ ਜਿੱਤਿਆ ਜਾਵੇ। ਤੇ ਇੱਕ ਨਾ ਇੱਕ ਦਿਨ ਉਹ ਆਊਗਾ ਕਿ ਜਦੋਂ ਅਸੀਂ ਡੱਲੇਵਾਲ ਸਾਹਿਬ ਦੀ ਜਾਨ ਵੀ ਬਚਾਵਾਂਗੇ ਤੇ ਖੁਸ਼ੀ-ਖੁਸ਼ੀ ਘਰਾਂ ਨੂੰ ਰਵਾਨਗੀ ਰਵਾਨਾ ਪਾਵਾਂਗੇ ਤੇ ਸਰਕਾਰ ਨੂੰ ਜਿਹੜਾ ਝੁਕਾ ਕੇ ਹੀ ਦਮ ਲਵਾਂਗੇ। ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਨਰੋਲ ਯੂਨੀਅਨ, ਕਿਸਾਨ ਮਜ਼ਦੂਰ ਤੇ ਸਾਡਾ ਸੰਘਰਸ਼ ਜਿਹੜਾ ਸਾਡਾ ਏਕਾ, ਉਹ ਜਿੰਦਾਬਾਦ।